ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਤੋਂ ਅੱਜ ਕਿਸਾਨ ਅੰਦੋਲਨ ਲਈ ਚੌਥਾ ਜਥਾ ਰਵਾਨਾ ਹੋਇਆ। ਗੱਲਬਾਤ ਕਰਦਿਆਂ ਯੂਨੀਅਨ ਦੇ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਿੰਡ ਦੀਪ ਸਿੰਘ ਵਾਲਾ ਤੋਂ ਅੱਜ ਜਿਹੜਾ ਚੌਥਾ ਜੱਥਾ, ਉਹ ਅੱਜ ਅਸੀਂ ਸਿੰਘੂ ਬਾਰਡਰ ਤੇ ਜਾ ਰਿਹਾ ਜੀ ਸਾਡਾ। ਤੇ ਤੁਹਾਨੂੰ ਦਾ ਨਾਲ ਸਮਾਨ ਵੀ ਲੈ ਕੇ ਚੱਲੇ। ਜੱਥਾ ਸਾਡਾ ਬਹੁਤ 10-12 ਨੌਜਵਾਨ ਸਾਡੇ ਅੱਜ ਚੱਲੇ ਆ। ਇਹ ਤੋਂ ਪਹਿਲਾਂ ਵੀ ਕੱਲ ਪਰਸੋਂ ਚੌਥੇ ਵੀ ਜਾ ਕੇ ਆਏ ਆ। ਇਸੇ ਤਰ੍ਹਾਂ ਤੁਹਾਨੂੰ ਸਮਾਨ ਵਿਖਾਉਣੇ ਵਿੱਚ ਪਿਆ ਸਾਡਾ। ਆਜੋ ਇੱਧਰ, ਆਜੋ ਮਾੜਾ ਜਿਹਾ ਗਾਂਹ ਨੂੰ ਆਜੋ ਜੀ। ਇੱਥੇ ਆਹ ਸਾਡਾ ਸਮਾਨ ਪਿਆ, ਆਟਾ ਦਾਲ ਵੀ ਨਾਲ ਲੈ ਕੇ ਚੱਲੇ, ਸਮਾਨ ਆਟਾ ਵੀ ਲੈ ਚੱਲੇ ਨਾਲ ਅਸੀਂ। ਹੋਰ ਵੀ ਕਈ ਸਮਾਨ ਹੈ, ਮਗਰ ਗੱਦੇ ਗੁੱਦੇ ਵੀ ਰੱਖੇ ਹੋਏ ਅਸੀਂ ਸਾਰੇ ਗੱਦੇ ਗੁੱਦੇ ਵੀ, ਕੇ ਪਾਣੀ ਪੂਣੀ ਦਾ ਸਾਰਾ ਇੰਤਜ਼ਾਮ ਕਰਕੇ ਲੈ।
ਕੀ ਕੀ ਬਾਈ ਜੀ? ਪਾਣੀ ਪੂਣੀ ਤੇ ਕੀ ਸਾਰਾ ਸਮਾਨ ਆ ਜੀ, ਜਿਵੇਂ ਕਣਕ?
ਹਾਂ, ਪਾਣੀ ਪੂਣੀ ਦਾ ਸਾਰਾ ਹੀ ਇੰਤਜ਼ਾਮ ਸਾਡਾ। ਪਹਿਲਾਂ ਵੀ ਸਾਡੀ ਟਰੈਲੀ ਤੇ ਟਰੈਕਟਰ ਗਿਆ ਹੋਇਆ ਸਾਡਾ, ਪਾਣੀ ਵੀ ਨਾਲ ਲੈ ਕੇ ਚੱਲੇ, ਦੂਜਾ ਸਮਾਨ ਵੀ। ਤਾਂ ਅਸੀਂ ਹੋਰ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਭਰਾ, ਕਿਸਾਨ ਭਰਾ, ਵੀ ਸਾਰੇ ਵੱਧ ਤੋਂ ਵੱਧ ਦੋਵਾਂ ਬਾਰਡਰਾਂ ਤੋਂ ਉਹ ਪਹੁੰਚਣ। ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਉੱਥੇ ਜਾ ਕੇ ਪਹੁੰਚੋ। ਅੱਜ ਅਸੀਂ ਚੌਥਾ ਜੱਥਾ ਜਿਹੜਾ ਅਸੀਂ ਅੱਜ ਇਹ ਰਵਾਨਗੀ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ
ਪ੍ਰਧਾਨ ਜੀ, ਅੱਜ ਕਿੱਥੇ ਦੀ ਆਪਾਂ ਜਾ ਰਹੇ, ਕਿੰਨੀ ਸੰਗਤ ਜਾ ਰਹੀ ਹੈ ਆਪਣੀ?
ਅਸੀਂ ਸ਼ੰਭੂ ਬਾਰਡਰ ਤੇ ਜਾ ਰਹੇ ਜੀ, ਸਾਡਾ ਚੌਥਾ ਜਥਾ ਆਪਣੇ ਦੀਪ ਸਿੰਘ ਵਾਲਾ ਪਿੰਡ ਤੋਂ, ਤੇ ਸਾਰੀ ਸੰਗਤ ਜਾ ਰਹੀ ਹੈ।
ਹਾਂਜੀ।
ਸਾਰੇ ਪਰਿਵਾਰ ਮਿਲ ਕੇ ਸਾਡਾ ਪਿੰਡ ਵੱਧ ਤੋਂ ਚੜ੍ਹ ਕੇ ਸਹਿਯੋਗ ਕਰ ਰਿਹਾ ਹੈ। ਤੇ ਬਹੁਤ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਆਪਣੇ ਭਰਾ ਉੱਥੇ ਫੱਟੜ ਹੋਏ ਸੀਗੇ ਜਾਂ ਸੱਟਾਂ ਫੇਟਾਂ ਵੱਜੀਆਂ ਸੀ, ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਆਪਾਂ ਨੂੰ। ਤੇ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਜੋੜਨ ਦਾ, ਖੜਨ ਦਾ ਟਾਈਮ ਆ ਹੁਣ, ਹੁਣ ਖੜਨਾ ਚਾਹੀਦਾ। ਸਹੀ ਕਿਸਾਨੀ ਦਾ ਟਾਈਮ ਆ, ਮਤਲਬ ਕਿ ਹੁਣ ਜਿਹੜਾ ਮਤਲਬ ਕਿ ਉੱਥੇ ਅੱਤਿਆਚਾਰ ਹੋਇਆ ਉਹਦੇ ਸੰਬੰਧ ਵਿੱਚ ਹੁਣ ਜਾਣ ਦਾ ਫਾਇਦਾ ਆਪਾਂ ਨੂੰ, ਅੱਗੇ ਪਿੱਛੇ ਜਾਣ ਦਾ ਕੋਈ ਫਾਇਦਾ ਨਹੀਂਗਾ। ਹੁਣ ਆਹ ਸਮਾਂ ਆ ਗਿਆ ਉੱਥੇ ਪਹੁੰਚਣ ਦਾ, ਵੱਧ ਤੋਂ ਵੱਧ ਸੰਗਤ ਪਹੁੰਚੇ, ਇਹੀ ਬੇਨਤੀ ਹੈ। ਜਿਹੜੇ ਘਰੇ ਸੁੱਤੇ ਪਏ ਆ ਉਹ ਪਹੁੰਚਣ, ਇਹ ਮਤਲਬ ਕਿ ਜ਼ਰੂਰੀ ਹੈ ਜੀ।
ਹਾਂਜੀ ਗੋਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਵੀਰਾਂ ਨੂੰ, ਵਪਾਰੀ ਵਰਗ ਨੂੰ ਤੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਜੀ। ਬਹੁਤ ਸੈਂਟਰ ਸਰਕਾਰ ਆਪਣੇ ਨਾਲ ਧੱਕਾ ਕਰ ਰਹੀ ਆ ਤੇ ਜਿਹੜੇ ਮਤਲਬ ਕਿਸਾਨ ਵੀਰ ਕੁਛ ਵੀ ਕਾਰਨਾਂ ਕਰਕੇ ਇੱਥੇ ਮਤਲਬ ਨਹੀਂ ਜਾ ਰਹੇ, ਠੀਕ ਆ, ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਕਿਸਾਨ, ਮਜ਼ਦੂਰ, ਵਪਾਰੀ ਵਰਗ ਤੇ ਪਹੁੰਚੋ ਜੀ ਤੇ ਸਾਰੇ ਕਿਸਾਨਾਂ ਦਾ ਸਾਥ ਦਿਓ।
ਹਾਂਜੀ ਨਿਰਵੈਰ ਜੀ, ਕੀ ਕਹਿਣਾ ਚਾਹੁੰਦੇ?
ਹਾਂਜੀ ਕਰਨੈਲ ਜੀ, ਤਿਆਰੀਆਂ ਜੀ ਫੁੱਲ?
ਹਾਂਜੀ ਹਾਂਜੀ, ਫੁੱਲ ਆ ਜੀ, ਦਿੱਲੀ ਚੱਲੇ ਮੁੰਡੇ।
ਹਾਂਜੀ ਬਾਈ ਜੀ, ਤਿਆਰੀਆਂ ਜੀ ਫੁੱਲ?
ਤਿਆਰੀਆਂ ਜੀ, ਤਿਆਰੀਆਂ।
ਬਾਅਦ ਪੂਰੇ ਸਾਰੀਆਂ ਤਿਆਰੀਆਂ, ਅਸੀਂ ਤੋਂ ਰਵਾਨ ਤੁਰਨ ਲੱਗੇ ਜੀ। ਅਸੀਂ ਰਾਤ ਦੇ ਤਕਰੀਬਨ ਤੌਰ ਤੇ ਅਸੀਂ 9 ਵੱਜ ਗਏ ਆ, 1 ਵਜੇ ਨੂੰ ਅਸੀਂ ਉੱਥੇ 1:30 ਵਜੇ ਨੂੰ ਅਸੀਂ ਪਹੁੰਚ ਜਾਂਗੇ। ਅਸੀਂ ਸਾਡਾ ਉੱਥੇ ਜੱਥਾ ਗਿਆ ਹੋਇਆ, ਮੁੜ ਕੇ ਅਸੀਂ ਉਹਨਾਂ ਨੂੰ ਆਖਿਆ ਤੁਸੀਂ ਭਾਈ ਜਾਓ, ਹੁਣ ਇਹ 5-7 ਦਿਨ ਇੱਥੇ ਇਹ ਰਹਿਣਗੇ ਉੱਥੇ ਜਾ ਕੇ। ਤੇ ਸਾਰਿਆਂ ਨੂੰ ਬੇਨਤੀ, ਸਾਰੇ ਪਿੰਡਾਂ ਵਾਲਿਆਂ ਨੂੰ ਵੀ ਆਪਣੇ ਜਿਹੜੇ ਗੁੱਸੇ ਗਿਲੇ ਸਾਰੇ ਭੁਲਾ ਕੇ ਆਪਾਂ ਸਾਰੇ ਜਾਣੀ ਕਿ ਉੱਥੇ ਆਪਾਂ ਜਾ ਕੇ ਪਹੁੰਚ ਗਏ ਦੋਵਾਂ ਬਾਰਡਰਾਂ ਤੇ। ਬਸ ਸਾਡੀ ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।